ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਰਪਾਲਾਂ ਜੀ ਫੌਜੀਆਂ ਵਾਲੇ ਟੈਂਟ ਆ, ਪੰਜ ਟੈਂਟ। ਇਹ ਮੇਰਾ ਭਤੀਜ ਵੀ ਆ ਦਲਵਿੰਦਰ, ਇਹਦੇ ਦੋਸਤ ਨਾਲ ਸਾਰੇ ਰਲ ਕੇ ਇਹ ਤਰਪਾਲਾਂ ਦੀ ਸੇਵਾ ਲੈ ਕੇ ਆਏ ਨੇ ਤੇ ਸਿੰਘੂ ਬਾਰਡਰ ਤੇ, ਕੁੰਡਲੀ ਬਾਰਡਰ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਘਰਸ਼ ਵਿੱਢਿਆ ਹੋਇਆ ਕਿਸਾਨਾਂ ਨੇ। ਅਸੀਂ ਵੀ ਉੱਥੇ ਇੱਕ ਛੋਟਾ ਜਿਹਾ ਆਪਣਾ ਜਿਹੜਾ ਬਣਦਾ ਹਿੱਸਾ ਪਾ ਰਹੇ ਹਾਂ। ਲੰਗਰ ਦੀ ਸੇਵਾ ਗੁਰੂ ਸਾਹਿਬ ਨੇ ਬਖਸ਼ੀ ਆ, ਪਰ ਇਦਾਂ ਦੇ ਵੀਰਾਂ ਵੱਲੋਂ ਹਰ ਜ਼ਰੂਰਤ ਸਾਡੀ ਪੂਰੀ ਕੀਤੀ ਜਾ ਰਹੀ ਆ। ਪ੍ਰਸ਼ਾਦੇ ਬਣ ਰਹੇ ਨੇ, ਲੰਗਰ ਅਟੁੱਟ ਚੱਲ ਰਿਹਾ ਵਾ। ਗੁਰੂ ਸਾਹਿਬ ਦੀ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਸੁਮੱਤ ਬਖਸ਼ਣ ਮੋਦੀ ਸਰਕਾਰ ਨੂੰ, ਉਹਦੇ ਮੰਤਰੀਆਂ ਨੂੰ, ਉਹਨਾਂ ਨੂੰ ਇਹ ਚੀਜ਼ ਦੀ ਸਮਝ ਆਵੇ ਵੀ ਇਹ ਕਿਰਤੀ ਕਿਸਾਨ ਆ ਜਿਹੜੇ, ਇਹਨਾਂ ਦਾ ਹੱਕ ਆ ਜਿਹੜਾ ਉਹ ਬਣਦਾ ਇਹਨਾਂ ਨੂੰ ਦਿੱਤਾ ਜਾਵੇ। ਇਹ ਕਾਲੇ ਕਾਨੂੰਨ ਵਾਪਸ ਲਏ ਜਾਣ ਤਾਂ ਜੋ ਅਸੀਂ ਆਪਣੇ ਘਰਾਂ 'ਚ ਜਾ ਸਕੀਏ। ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਜੀ। ਵਾਹਿਗੁਰੂ।